ਰਤਾਰਸ ਸਲੋਕ ਮੱਲਾ ਪਹਿਲਾ ਦੁਗਦਾਰੂ ਸਰੂਪਿਆ ਜਾਂ ਸੁਤਾਵ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਾ ਹੀ ਜਾਉ ਕਰੀ ਨਾ ਹੋਈ ਬਲਹਾਰੇ ਖੁਦ ਤੋਸਿਆ ਤਰੰਤ ਰੰਝਾਈ ਲਿਖਿਆ ਰਹਾ ਜਾਤਮੈ ਜੋ ਜੋਤ ਮੈ ਜਾ ਤਾਗਲ ਕਲਾ ਫਿਰ ਪੂਰਿਆ ਤੂੰ ਸੱਚਾ ਸਾਬ ਸਿਵ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕੋ ਨਾਨਕ ਕਰਦੇ ਕੀਆ ਬਾਤਾਂ ਜੋਸ਼ ਕੰਨ ਸੂ ਕਰਿਆ ਸੁਦਰਗਾ ਸੰਹਲਾ ਪਹਿਲਾ ਇਕ ਓੰਕਾਰ ਸਗੁਰ ਪ੍ਰਸਾਦ ਸੁਦਰ ਤੇਰਾ ਕੀਆ ਸੁ ਕਰਕੇ ਆ ਜਿਤ ਪੈ ਸਰਬ ਸਮਾਲੇ ਵਾਜੇ ਤੇਰੇ ਨਾਦ ਨੀਕਾ ਸੰਖਾ ਕੀਤੇ ਤੇਰੇ ਵામਣ ਹਾਰੇ ਕੀਤੇ ਤੇਰਾ ਪ੍ਰੀਸੋ ਕਹੀਏ ਕੀਤੇ ਤੇਰੇ ਗਾਵਣ ਹਾਰੇ ਗਾਉਣ ਤੁਨੋਂ ਪਉਣ ਪਣੀ ਬਸੰਤਰ ਗਾਵਣ ਤੁਨ ਤਰੰਦੁਵਾਰੇ ਗਾਵਣ ਤੁਨ ਚੇਤਾ ਗੁਤ੍ਰ ਜਾਣੇ ਲਹਿਲੇ ਤਰੰ ਵਿਚਾਰੇ ਗਾਵਣ ਤੁਨ ਈਸ਼ਰ ਬ੍ਰਹਮਾ ਦੇਵੀ ਸੋਹਣ ਤਰੇ ਸਾ ਸਵਾਰੇ ਗਾਵਣ ਤੁਦ ਨੂੰ ਇੰਦਰਾ ਸੁਨ ਬੈਠੇ ਦੇਵਤਿਆਂ ਦਰ ਨਾਲੇ ਗਾਵਣ ਤੁਨ ਸਿ ਸਮਾਦੀ ਅੰਦਰ ਗਾਵਣ ਤੁਨ ਸਾਬ ਵਿਚਾਰੇ ਗਾਵਣ ਤੁਨ ਜਤੀ ਸਤੀ ਸੰਤੋਖੀ ਗਾਵਣ ਤੁਨ ਵੀਰ ਕਰਾਰੇ ਗਾਵਣ ਤੁਧ ਨੂੰ ਪੰਡਤ ਪੰਨਖੀਸਰ ਜੁਜ ਵਿਦਾਨਾਲੇ ਗਾਵਣ ਤੁਧ ਨੂੰ ਮੋਹੀਆਂ ਮਨਮੋਣ ਸੁਰਗਾ ਮਾਚ ਪਿਆਲੇ ਗਾਵਣ ਤੁਧ ਨੂੰ ਰਤਨੁ ਪਾਏ ਤੇਰੇ 68 ਤੀਰਥ ਨਾਲੇ ਗਾਵਣ ਤੁਧ ਨੂੰ ਜੋਦ ਮਾਮਲ ਸੂਰਾ ਗਾਵਣ ਤੁਧ ਨੂੰ ਖਾਣੀ ਚਾਰੇ ਗਾਵਣ ਤੁਧ ਨੂੰ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਸੇ ਤੁਮ ਗਮਣ ਜੋ ਤੁਪਾਰਤੇ ਤੇਰੇ ਪਤਰਸਾਲੇ ਹੋਰ ਕੀਤੇ ਤੁਮ ਗਮਣ ਸਿਮੈ ਚਿਤਨੇ ਆਵਣ ਨਾਨਕਿਆ ਵਿਚਾਰੇ ਸੋਏ ਸੋਇ ਸਦਾ ਸੱਚ ਸਹਿਬ ਸਾਚਾ ਸੱਚੀ ਨਾਈ ਹੈ ਪਿਉ ਉਸ ਜੈ ਨੰਦਾ ਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤਿੰਕ ਕਰ ਕਰ ਜਿਨ ਸੀ ਮਾਇ ਜਿਨ ਨੂੰ ਪਾਈ ਕਰ ਕਰ ਦੇਖੇ ਕੀ ਤਾਪਣਾ ਜੋਤੇ ਦੀਵੜਿਆਏ ਜੁਸ ਪਾਵੈ ਸੋਇ ਕਰਸੀ ਫਿਰ ਹੁਕਮ ਨ ਕਰਣਾ ਜਾਈ ਸੋ ਪਾਸ ਸੋ ਸਾਮ ਪਸਾਹਬ ਨਾਨਕ ਰਹਿਣ ਜਾਈ ਆ ਸਮਨ ਲਾ ਪਹਿਲਾ ਸੁਣ ਵਡਾ ਆਖੇ ਸਭ ਕੋਈ ਕੀੜ ਵਡਾ ਡੀਠਾ ਹੋਈ ਕੀਮਤ ਪਾਣਾ ਕਿਹਾ ਜਾਹੀ ਕਹਿਣ ਵਾਲੇ ਤੇ ਰਈ ਸੁਮਾਏ ਵੱਡੇ ਮੇਰੇ ਸਾਬਾ ਗਰਗ ਪੀਰਾ ਗੁਣੀ ਘੀਰਾ ਕੋਈ ਨ ਜਾਣੇ ਤਰ ਕੇਤਾ ਕੀ ਉਡਚਿਆ ਰਹਾ ਸਭ ਸੁਖ ਤੇ ਮਨ ਸੁਖ ਕੁਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਤਿਆਨੀ ਗੁਰ ਗੁਰ ਰਹਾ ਹੀ ਕਹਿ ਨ ਜਾਇ ਤਿ ਤਰ ਉਡਿਆਈ ਸਭ ਸਤ ਸਭ ਤਪ ਸਭ ਚੰਗੀਆਂ ਆਈਆਂ ਸਿੱਧਾ ਪੁਰਖਾਂ ਕੇ ਆਵਡਿਆਈਆਂ ਤੋਵੇਂ ਸਦੀਕ ਨੇ ਨਾ ਪਾਈਆ ਕਰਮ ਲੈਨੀ ਠਾਕ ਰਹਾਈਐ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤਰੇ ਭੰਡਾਰਾ ਜਿਸ ਤੂੰ ਦੇ ਤਸੇ ਖਿਆ ਚਾਰਾ ਨਾਨਕ ਸੱਚ ਸੁਹਾਰਨ ਹਾਰਾ ਸਾਮਨ ਲਾ ਪਹਿਲਾ ਆਖਾਂ ਜੀਵਾਂ ਸ੍ਰੀ ਮਰ ਜਾਉ ਆਖਣ ਓ ਖਾ ਸਚ ਨਾਹ ਸਚ ਨਾਮ ਕੀ ਲਾਗੇ ਪੂਖਾ ਉਤ ਪੂਖੇ ਖ ਚਲੀਏ ਦੂ ਸੁਖਮ ਸ੍ਰੀ ਮੇਰੀ ਮਾਹੀ ਸਾਚਾ ਸਭ ਸਾਚੇ ਨਾਏ ਰਹਾ ਸੱਚ ਨਾਮ ਕੀਤ ਲਵੜਿਆਈ ਆਤਿ ਕੀ ਕੀਮਤ ਨਿਪਾਈ ਜਿਸ ਸਾ ਮਿਲ ਕੇ ਆਖਨ ਪਾਹੇ ਵਡਨ ਹੋਏ ਕਾਣ ਨੰਜਾਇ ਨਾ ਉਮਰ ਨਾ ਐਸੋਗ ਦਿਨ ਦਰਨ ਚੁਖੇ ਪੁ ਗੁਣਿ ਹੋਰ ਨਾਹੀ ਕੋਈ ਨਾ ਕੋ ਆਨਾ ਕੋਈ ਜਿਉੜਿਆ ਤੇੜ ਤੇ ਦਾਤ ਜਿੰਨ ਦਿਨ ਕਰਕੇ ਕੀਤੀ ਰਾਤ ਕਸਮ ਸਾਰੇ ਤੀਖ ਮਜਾਤ ਨਾਨਕ ਨਾਮੇ ਬਾਸ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਤ ਪੁਰਖਾਂ ਮਨੋਂ ਖਰੂ ਗੁਰ ਪਾਸ ਹਮ ਕੀ ਰੇ ਕਰਮ ਸਾਗੁ ਸਨਾਈ ਕਰ ਦਿਆ ਨਾਮ ਪ੍ਰਗਾਸ ਮੇਰੇ ਮੀਤ ਗੁਰ ਦੇ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਰਬ ਪ੍ਰਾਣ ਸਿਖਾਈ ਹਰ ਕੀ ਤਮਰੀ ਹੈ ਰਾਸ ਰਹਾ ਹਰ ਜਨ ਕੇ ਵਡ ਪਾ ਗੋਡੇਰੇ ਜਿਨਾਂ ਸਰਦਾਰ ਪਿਆਸ ਹਰ ਹਰ ਨਾਮ ਲੇ ਤ੍ਰਵਤਾ ਸੇ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਗਰਸ ਨਾਮ ਨ ਪਾਇ ਤੇ ਪਾਹੀ ਜਮ ਪਾਸ ਜੋ ਸਗੁ ਸੰਸੰਗਤ ਨ ਆਏ ਤ੍ਰਿਗ ਜੀਵੇ ਤ੍ਰਿਜੀਵਾ ਜਿਨ ਹਰ ਜਨ ਸਗੁ ਸੰਗਤ ਪਾਏ ਤੈਨ ਤਨ ਮਤ ਲਿਖਿਆ ਲਿਖਾਸ ਤਨ ਤਨ ਸਾਧ ਸੰਗਤ ਜਿਸ ਤਰ੍ਹਾਂ ਸਪਾਇਆ ਮਿਲ ਜਨ ਅਣਖ ਨਾਮ ਪ੍ਰਗਾਸ ਰਾ ਗੁਜਰੀ ਮਨ ਲਾ ਪੰਜ ਕਾਹੇ ਰੇ ਮਨ ਚਿਤ ਉਦਮ ਜਾ ਆਹਰ ਹਰ ਜੀ ਉਪਰ ਸੈਲ ਪਥਰ ਮੈਂ ਜੰਤੂ ਪਾਏ ਤਾਂ ਕਰ ਜਿ ਖਾਗੀ ਕਰ ਤਰਿਆ ਮਿਹਰੇ ਮਾਦੋ ਜੀ ਸਤ ਸੰਗਤ ਮਲੀ ਸੋ ਤਰਿਆ ਗੁਰ ਪ੍ਰਸਾਦ ਪਰਮ ਬਦ ਪਾਇਆ ਸੁਖੇ ਕਾਸ਼ਟ ਰਾ ਜਨ ਪਿਤਾ ਲੋ ਸੁਵੰਤਾ ਕੋਇ ਨਾਨਕ ਕੀ ਤਰਿਆ ਸਿਰ ਸਿਰਿ ਸੁਮਾਰੇ ਠਾਗੁਰ ਕਾਹੇ ਮਨ ਫੋ ਕਰਿਆ ਉੱਡੇ ਉਡਿਆ ਵੈਸੈ ਕੋਸਾ ਤੁ ਪਾਛੇ ਬਤਰੀ ਛਰਿਆ ਤਿਨ ਕੌਣ ਖਲਾਵੇ ਕੌਣ ਚਿਗਾਵੇ ਮਨ ਮੇ ਸਿਮਣ ਕਰਿਆ ਸਭ ਨਿਧਾਨ ਅੰਦਾਸ ਸਦਾਨ ਠਾਗੁਰ ਕਰਤ ਤਰਿਆ ਜਨ ਨਾਨਕ ਬਲ ਬਲ ਸਬਾ ਜਾਈ ਤਰੰਤ ਨਾ ਫਾਰਾ ਵਰਿਆ ਰਾਗਿਆ ਸੰਮਲਾ ਚੌਥਾ ਸੁਪੁਰਖ ਏਕ ਓੰਕਾਰ ਸੋ ਗੁਰ ਪ੍ਰਸਾਦ ਸੁਪੁਰਖ ਨਰੰਝਣ ਹਰ ਪ੍ਰੁਖ ਨਰੰਝਣ ਹਰਿ ਗੁਮਾ ਗੁਮ ਪਾਰ ਸਭ ਤੇ ਆਵੇ ਸਭ ਤੇ ਆਵੇ ਤੁਜੀ ਹਰ ਸੱਚੇ ਸਿਰਜਣਹਾਰ ਸਭ ਜੀ ਤੁਮਾਰੇ ਜੀ ਤੁਂ ਜੀਆਂ ਖਾਦਾ ਤਾਰਾ ਹਰ ਤਾਉ ਸੰਤੋ ਜੀ ਸਭ ਦੁੱਖ ਵਿਸਾਨਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕੜਕਟੇ ਅੰਤਰ ਸਮਨ ਅੰਤਰ ਜੀ ਹਰੇ ਕੋ ਪੁਰੂਸ ਸਮਾਨ ਇਕ ਦਾਤੀ ਇਕ ਭਿਖਾਰੀ ਜੀ ਸਭ ਤੇਰੇ ਛੋਜ ਵਿਡਾਣ ਤੂੰ ਆਪੇ ਦਾਤਾ ਆਪੇ ਪੂਤਾ ਜੀ ਹਉ ਤਦ ਬਿਨ ਵਰ ਨਾ ਜਾਣ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ تیرਖਿਆ ਗੁਣਿਆ ਖਵਖਾਣ ਜੋ ਸੇਵੇ ਜੋ ਸੇਵਤੋ ਜੀ ਜਨ ਅਨੰਕ ਤਿਨ ਕੁਰਬਾਣਾ ਹਰ ਧਿਆਵੇ ਹਰ ਧਿਆਵੇ ਤੋ ਜੀ ਸੇ ਜਨ ਜੁਗ ਮੈਂ ਸਕਵਾਸੀ ਸੇ ਮੂਤ ਸਿਉ ਪੈ ਜਨ ਅਰਥਾ ਜੀ ਤੈਨ ਟੁੱਟੀ ਜਮ ਕੀ ਫਾਸੀ ਜਨ ਪਾਉ ਜਿਨ ਹਰਨਰ ਪਉ ਤੈ ਜੀ ਤਿਨ ਕਾ ਪਉ ਸਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੈ ਹਰ ਰੂ ਸੁਮਾਸੀ 세탄 세탄 ਜਨਰਤਾ ਜੀ ਜਨਾਨਕ ਤਨ ਮੜ ਜਾਸੀ ਤੇਰੀ ਫਤ ਤੇਰੀ ਫਤ ਪੰਡਾਰ ਜੀ ਫਰੇ ਬੇਅੰਤ ਬੇਅੰਤਾ ਤੇਰੀ ਫਤ ਤੇਰੇ ਪਉ ਸਰਾਣ ਤੁਜੀ ਹਰਣ ਕਾਨੇ ਕਨੰਤਾ ਤੇਰੀ ਅਨੰਕ ਤੇਰੀ ਅਨੰਖਰਾ ਪੂਜਾ ਜੀ ਤਬ ਤਪੇ ਜਪੇ ਬੇਅੰਤ ਤੇਰੇ ਨੇਖ ਤੇਰੇ ਨੇਖ ਪੜੇ ਵੋ ਸਮਰਸ ਸਾਜੀ ਕਰ ਕਰਿਆ ਖੜ ਕਰਮ ਕਰੰਤਾ ਸੇ ਪ੍ਰਤ ਸੇ ਫਤਿ ਭਲੇ ਜਨ ਅਨਖ ਜੀ ਜੋ ਪਾਵੇ ਮਿਰਿਆ ਭਗਵੰਤਾ ਤੂੰ ਆਦਪੁਰਖ ਪਰਮ ਪਰਕਰਤਾ ਜੀ ਤੁਧ ਜੀਵੜ ਵਰਨਾ ਕੋਈ ਤੁੰ ਜੋ ਜੁਗੀ ਕੋ ਸਦਾ ਸਾ ਤੂੰ ਏਕੋ ਜੀ ਤੂੰ ਨਿਚਰ ਕਰਤਾ ਸੋਈ ਵਿਆਪੇ ਪਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਵਿਆਪੇ ਸਿਰਸਾ ਉਪਾਈ ਜੀ ਤੇ ਆਪ ਇਸ ਸਭ ਕੋਈ ਜਨਨ ਗੁੰਗਾਵੀ ਕਰਤੇ ਕੇ ਜੀ ਜੋ ਸਭ ਸੇ ਕਾਰ ਜਨੋਈ ਅਸਮਲ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਾਈ ਜੋ ਤੂੰ ਪਵ ਸੋਈ ਥਿਸੀ ਜੋ ਤੂੰ ਦੇ ਸੋਇ ਹੂੰ ਪਾਈ ਰਹਾ ਸੁਭ ਤੇਰੀ ਤੂੰ ਸਭ ਨੀਤਾ ਜਿਸਨੂੰ ਕਿਰਪਾ ਕਰੇ ਤਨਾਮ ਰਤਨ ਪਾਏ ਗੁਰਮਖਲਾ ਦਾ ਮਨ ਮੋ ਗਵਾਇਆ ਵੇ ਆਵੀਛੂੜੇ ਮਲਾਇ ਤੂੰ ਦਰਿਆਉ ਸਤ ਜੀ ਮਾਈ ਤੁਧ ਬਿਨ ਦੂਜਾ ਕੋਈ ਨਾਹੀਂ ਜੀ ਜਨ ਸਭ ਤੇਰਾ ਖੀਲ ਵਜੂਹ ਮਨੁ ਵਿਚਿਆ ਸੰਜੂਗੀ ਮੇਲ ਜਿਸਨੂੰ ਤੂੰ ਜਿਣਾਏ ਸੋਈ ਜਿਨ ਜਾਣੀ ਹਰ ਗੁਣ ਸਦੇ ਆਖ ਖਾਨ ਜਿਨ ਹਰਿ ਸੇਵਿਆ ਤਿਨ ਸੁਖ ਪਾਇਆ ਸਜਦੀ ਹਰ ਨਾਮ ਸਮਾਇ ਤੂੰ ਆਪੇ ਖਰਤਾ ਤੇਰਾ ਕੀਆ ਸਭ ਹੋਈ ਸਦਬੰਦ ਜਾ ਵਰਣਾਂ ਕੋਏ ਤੁਮ ਕਰ ਕਰ ਵੇਖੀ ਜਾਣਿ ਸੋਈ ਜਨਾਨੇ ਗੁਰਮੁਖ ਫਰਗਟ ਆਸਮ ਹੱਲਾ ਪਹਿਲਾ ਤਿਤ ਸਰਵੜਾ ਪਹਿਲਿ ਨਵਾਸਾ ਪਾਣੀ ਪਾਉਤ ਨੇ ਕੀਆ ਪੰਗਜ ਮੋ ਪਗ ਨਿ ਚਾਲੈ ਹਮ ਦੇ ਖਾਤੈ ਡੂਬੀ ਅਲੀ ਮਨ ਇਕਨਾ ਚੀਵ ਸਮੂੜ ਮਣਾ ਹਰਬਸ ਤੇਰੇ ਗੁਣ ਗਲਿਆ ਰਹਾ ਨਾ ਹਉ ਜਤੀ ਸਤੀ ਨਹੀਂ ਪੜਿਆ ਮੂਰਖ ਮੋਦ ਦਾ ਜਨਮ ਪਿਆ ਪ੍ਰਮਤ ਨਾਨਕ ਥਿਨ ਕੀ ਸਨਾਂ ਜਿੰ ਤੂੰ ਨਾਹੀਂ ਵਿਸਰਿਆ ਸਮ ਹੱਲਾ ਪੰਨਾ ਤਈ ਪ੍ਰਾਤਮਾ ਨੁਖ ਦੇ ਹੁਰੀਆ ਗੋਦ ਮਿਲਨ ਕੀ ਤੇਰੀ ਬਰੀਆ ਅਵਰ ਕਾਇਤ੍ਰਿਕ ਤੇਨੰ ਕਾਮ ਮਿਲ ਸਾਥ ਸੰਗ ਫਰ ਕੀਵਲ ਨਾਮ ਸਨੰਜਾਵਲਾ ਪਉਜ ਤਰਨਗੇ ਜਨਮ ਵਿਰਥਾ ਜਾ ਤਰੰਗ ਮਾ ਕੀਰਾ Jap tap sanyam ਤਰਮਨਾ ਕਮਾਇਆ ਸੇਵਾ ਸਨੰਨ ਜਨ ਹਰਿਆ ਕਉ ਨ ਨਿਕਮ ਨੀਚ ਕਰਮਾ ਸਰਨ ਪਰੇ ਕੀ ਰਾਖੂ ਸ਼ਰਮਾ ਏਕ ਓੰਕਾਰ ਸਿਵਾਏ ਗੁਰੂ ਜੀ ਕੀ ਫਤੇ ਪਾਦਛੈਦ ਸਵੀ ਕਬਿਓ ਬਾਦ ਬੇਨਤੀ ਚੋ ਪਾਈਂ ਹਮਰੀ ਕਰੋ ਆਂਧੇ ਰੱਛਾ ਪੂਰਨੋ ਚਿਤ ਕੀ ਇਛਾ ਤਉ ਚਰਨਨ ਮਰੇ ਹਮਾਰੈ ਹਮਾਰਾ ਆਪਣਾ ਜਾਨਕ ਰੂਪਿਤ param ਹਮਰੇ ਦੁੜ ਸਵੇ ਤੁੰਗਾਓ ਆਪਾਦ ਦੇ ਮੋਹਿ ਬਚਾਓ ਸੁਖੀ ਬਸੇ ਮੋਰ ਪਰਵਾਰਾ ਸੇਵ ਸਿਖ ਸਵੇ ਕਰਤਾਰੰ ਮੋਹ ਰਖਾਣ ਜੀ ਕਰ ਦੇ ਕਰੀਏ ਸਭਨ ਕੋ ਆ ਸੰਗਰੀ ਪੂਰਨ ਹੈ ਮਾਰੀ ਆਸਾ ਤੁਰ ਪਨ ਖੀਰੇ ਪਿਆਸ ਤੁਮੇ ਛਾੜ ਕੋ ਵਰਣ ਤਿਆਹੂੰ ਜੋ ਬਰਚੌਸ ਤੁਮ ਤੇ ਪਾਉ ਸੇਵਕ ਸਿਖ ਮਾਰੇ ਤਾਰੀਏ ਚੁਨ ਚੁਨ ਸਤਰ ਮਾਰੇ ਮਾਰੀ ਆਪ ਆਦੇ ਮੁਝੇ ਬਰਗੇ ਮਨਕਾਰ ਖਾਤਰਾ ਸਨਵਰਗੇ ਹੁਜੂ ਸਾ ਮਾਰੇ ਪੱਚਾ ਸ੍ਰੀ ਤੁਜੂ ਕਰਿਓ ਰਛਾ ਰਾਖ ਲਿਉ ਮ ਰਖਣਾਰੀ ਸਭ ਸੰਸਾਇ ਪਿਆਰ ਦੀਨ ਬੰ ਦੁਸ਼ਟਨ ਕੇ ਅੰਤਾ ਤੁਮਿਓ ਪੁਰੀ ਚਤਰਦਾ ਕੰਤਾ ਕਾਲ ਪਏ ਬ੍ਰਹਮਾ ਮੁਤਰਾ ਕਾਲ ਪਏ ਸੁਜੂ ਉਤਰਾ ਕਾਲ ਪਾਇ ਕਰਿ ਵਿਚਿਨ ਪ੍ਰਗਾਸ ਸਰਕਾਰ ਕਾ ਕੀ ਅਤਮਾਸਾ ਜਮਨ ਕਾ ਜੋਗੀ ਸਭ ਕੀਓ ਬੀਦਰਾ ਬ੍ਰਹਮਾ ਜੂਤੀ ਜਮਨ ਕਾ ਸਾਲੂ ਸਵਾਰਾ ਨਮਸ਼ਕਾਰ ਤੈ ਮਾਰ ਜਮਨ ਕਾਲ ਸਭ ਜਗਤ ਬਨਾਇ ਦੇਵ ਦਾ ਜਸ਼ਨੁ ਪਜਾਇ ਆਦਿ ਅੰਤਿ ਕੇ ਉਤਾਰਾ ਸੋਈ ਗੁਰੂ ਸਮਝਿਓ ਮਾਰਾ ਨਮਸਿਕਾਤ ਸੀ ਕੁੰਮਾਰੀ ਸਰਪਰਜਾ ਨੇ ਆਪ ਸਵਾਰੀ ਸ਼ਿਵ ਕਨ ਕੋ ਸ਼ਿਵ ਗੁਣ ਸੁਖ ਦਿਓ ਸਤਰਣ ਕੋ ਪਲ ਮੋਮੰਦ ਕੀਓ ਕੜ ਕੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜਿਠੀ ਤੇ ਕੁੰਝਰ ਸੂਲਾ ਸਭ ਪਰ ਕਿਰਪਾ ਦੇ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਕੜਕਣ ਕੀ ਪੜ ਪੜ ਕੀ ਜਾਣੈ ਜਬੁ ਕਰਿ ਖਨਾ ਕਰਤਾਰਾ ਪਰਜਾ ਤਰਤਵ ਦੀ ਅਪਾਰੰ ਜਾਬਿਆ ਕਰ ਕਰ ਤੂ ਖਬੂ ਤਮ ਮਲ ਦੇਵ ਤਰ ਸਭੂ ਜੇ ਤੇ ਬਨ ਸਿਟ ਸਵਤਾਰੇ ਆਪ ਆਪਣੀ ਬੂਝ ਚਾਰੇ ਤੁਮ ਸਭੀ ਤੇਰੇ ਤਨ ਆਲਮ ਜਨਤ ਬੇਦ ਭੇਦਰ ਆਲਮ ਨਰੰਕਾਰ ਨਰਮ ਕਾਨੇ ਲੰਬ ਆਦ ਨੀਲ ਅਨਾਦ ਸੰਭ ਤਾਂ ਕਾ ਮੂੜ ਚਾਰਥ ਬੇਦਾ ਜਾਂ ਖੁ ਫਿਵਨ ਫਾਉਦ ਬੇਦਾ ਤਾਂ ਕੋ ਕਰਪਨ ਨ ਮਾਨਤ ਮਾ ਮੂੜ ਖ ਬੇ ਨ ਜਾਣ ਮਨ ਦੇ ਖ ਕ ਸਦਾ ਸਿਵ ਨਰੰਕਾਰ ਖ ਚਿੰਤ ਨਹੀਂ ਪਿਅ ਆਪ ਆਪਣੀ ਬੁੱਧ ਜੀਤੀ ਬਨਤ ਪਿਨ ਫੰਤ ਆਤੀ ਤੀ ਤੁਮਰਾ ਲਖਨ ਆਨ ਦਾ ਪਸਾਰਾ ਕਹਿ ਵਿਸਾ ਪ੍ਰਥਮ ਸੰਸਾਰ ਇਕਰੂ ਪਨੂ ਸਰੂਪਾ ਰੰਗ ਪਿਉ ਰਾਵਖੀ ਪੂਪਾ ਅੰਡਜੇ ਰਾਸੀ ਕੀਨੀ ਉਤਪੁਜ ਖਾਨ ਮੌਰ ਜੀਨੀ ਕਉ ਫੂ ਰਾਜਾ ਬੈਠਾ ਕਉ ਸਿੰਘਪ ਸਿੰਘਰ ਕੈਠਾ ਸਗਰੀ ਸਿੜ ਦਿਖਾਇ ਚੰਪਾ ਆਜੁਗਾ ਸਰੂਸੀਯੰਪਾ ਅਵਰਛਾ ਮੇਰੀ ਤੁਮ ਕਾਰੋ ਸਿਖੋ ਬਾਰਾ ਸਿਖ ਸੰਗਰ ਦੁੜਜਤੇ ਉਠਵਤ ਉਤਪਾਤਾ ਸਗਲ ਮਲੇਛ ਖੋਰਣ ਕਾਤਾ ਜਿਹਾ ਤੁੱਤਾ ਸਰਣੀ ਪਰੇ ਤਿਨਕੇ ਦੁਧ ਦੂਤਾ ਮਾਰੇ ਪੁਰਖ ਜਮ ਫਪ ਪਰੇ ਤਿਆਰੇ ਤਿਨਕੇ ਤੁਮ ਸੰਗਣ ਸਭ ਟਾਰੇ ਜੋ ਕਰ ਕੋ ਇਕ ਬਾਰ ਤਿਆ ਹੈ ਤਾਂ ਕੇ ਕਾਲ ਹੀਟਨੀ ਆਹ ਰਖਾ ਹੋਏ ਤਾਂ ਸੁਖ ਖਾਲਾ ਦੁਸ਼ਟ ਅ੍ਰਿਸ਼ਟ ਤਰੇਦ ਕਾਲਾਂ ਕਿਰਪਾ ਦ੍ਰਿਸ਼ ਸੰਜੈ ਨਾ ਰਹੂ ਤਾਂ ਕੇ ਤਾ ਉਤਨ ਕਮਿਆਰੂ ਰਿਦ ਸਿਧ ਕਰਨ ਮੂ ਸਭ ਹੋਈ ਦੁੜਸ਼ਾ ਸਸਕੈਨ ਕੋਈ ਇੱਕ ਬਾਰ ਜੰਤ ਮੈ ਸੁਬਾਰਾ ਕਾਲ ਪਾਂ ਤੇ ਤਾਈਂ ਬਾਰ ਜਨਨ ਨਾਮ ਤਿਆਰੁ ਕਾਹ ਦਾਰ ਜੜ ਦੁਸ਼ਟ ਦੋਸ ਤੇਰਾ ਖੜਖੇਦ ਮੈਂ ਸੰਤਿਆਰੀ ਆਪਾ ਢਿਲਿਓ ਬਾਰੀ ਸਰਬ ਠੋਰ ਮੂ ਹੋਸਾਈ ਦੁੜ ਦੋ ਤੇ ਲਿਓ ਬਚਾਈ ਸੋਈਆ ਪੈਂ ਗੈ ਜਬ ਤੇ ਤੁਮਰੀ ਤਵਤੀ ਕੋ ਆਸ ਤਰੀ ਨੀ ਆਨੇ। ਰਾਮ ਰਹੀ ਪ੍ਰਾਣੁ ਕੁਰਾਣੁ ਅਨੇਕ ਐ ਮਤਿ ਕ ਨਾ ਮਾਨੇ। ਸਿਮਰਤ ਸਾਸਤਰ ਬੀ ਸਬੇ ਬੂਪੀ ਦੁ ਕਾਮੇ ਕ ਨਾ ਜਾਣੇਉ। ਸੀਸ ਪਾਣ ਕਿਰਪਾ ਤੁਮਰੀ ਕਰ ਮੈ ਨਾ ਕਹਿਉ ਸਭ ਤੋ ਬਖਾਨਿ ਅੰਧੋਰਾ। ਸਲਤਵਾਰ ਕੋ ਛਡਕੇ ਗਿਉ ਤਾਰ ਦਵਾਰ ਬੈ ਗੈ ਕੀ ਲਾਜ ਅਸ ਗੋਵਿੰਦ ਆਸਤਵਾਰ। ਰਾਹਮਕਲੀ ਮੱਲਾ ਤੀਜਾ ਆਨੰਦ ਈਕੋ ਅੰਕਾਰ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਉਦਾ ਪਾਇਆ ਸਹਿ ਸੀਤੀ ਮਨਵ ਜੀਆਂ ਵਦਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸ਼ਬਦੋ ਤੰਗ ਆਓ ਹਰੀ ਕੇ ਨਾਮ ਅੰਜਨੀ ਵਸਾਇਆ ਕਹਿ ਨਾਨਕ ਨੰਦਵਾ ਸਤਿਗੁਰੂ ਮੈਂ ਪਾਇਆ ਈ ਮਨ ਮੇਰਿਆ ਤੁਸਾਰੂ ਹਰ ਨਾਲੇ ਹਰਨਾਰੂਤ ਮਨ ਮੇਂ ਦੂਸਾ ਵਿਸਾਨ ਅੰਗੀਕਾਰੁ ਕਰ ਤੇਰਾ ਕਰ ਸੁਬਸਵਾਰਨ ਸੁਬਨ ਗਲਾ ਸਮਰਾਦ ਸੁਆਮੀ ਸੋ ਕਮਨਵ ਸਾਰੇ ਕਹਿ ਨਾਨਕ ਮਨ ਮੇਰੇ ਸਾਰ ਹੋਰ ਨਾਲੇ ਸਚੇ ਸਭ ਆਖਿਆ ਨਹੀਂ ਕਰ ਤੇਰੀ ਕਰਤਾਂ ਤੇਰੇ ਸਭ ਕੁਛੈ ਜਿਦੈ ਸੋ ਪਾਵੇ ਸਦਾ ਸਿਬਤ ਸਲਾ ਤੇਰੀ ਨਾ ਮਨੁ ਸਾਹਾਵੇ ਨਾਮ ਜਿਨਕੇ ਮਨ ਵਸਿਆ ਵਾਜੇ ਸਬਦ ਖਨੇਰੇ ਕੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੀ ਸਾਚਾ ਨਾਮ ਰਹਿ ਧਾਰੂ ਸਾਚਾ ਨਾਮ ਧਰਮ ਰਾਜਿਨ ਪੁਖਾਂ ਸੁਖੁ ਗਵਾਈਐ ਕਰਸਾਂ ਸੁਖ ਮਨਿ ਉਸਿਆ ਜਨਿ ਸੰਸਾਰ ਸਪਜਾਈਐ ਸਾਖੁਰ ਬਾਣ ਕੀਤਾ ਗੁਰੂ ਵਿਟਾ ਉਜਿਹ ਤੀਆਂ ਉਡਿਆਈਐ ਕੈ ਨਾਨਕ ਸੁਣੋ ਸੰਤੋ ਸਉਤਰੋ ਪਿਆਰੁ ਸਾਚਾ ਨਾਮ ਰਹਿ ਧਾਰੂ ਵਾਜੇ ਪੰਛ ਸ਼ਬਦ ਤਿਤ ਕਰਸ 바ਗੇ ਕਰਸ 바ਗੇ ਸ਼ਬਦ ਵਾਜੇ ਕਲਾ ਅੰਜਿਤ ਕਰਤਾਰੀਅੰ ਪੰਦੋਤ ਵਸ ਕੀਤੀ ਕਾਲ ਕੰਢ ਕੁਮਾਰਿਆ ਦੁਰਕਰਮ ਪਾਤੁ ਜਿਨ ਕੋ ਸੇਨਾ ਮਰ ਕੇ ਲਾਗੀ ਕਹਿ ਨਾਨਕ ਪੰਸ ਕੋ ਆ ਤਿਤ ਕਰਣਾ ਦਵਾਜੇ ਅਨੰਦ ਸੁਨੋੜ ਪਾਗਿਓ ਸਨਮਨੋ ارت ਪੂਰੇ ਪਾਰ ਬ੍ਰਹਮ ਪ੍ਰਾਪਾਇਆ ਉਤਰੇ ਸੰਗਰਵ ਸੂਰੇ ਦੁਖ ਰੋ ਸੰਤਾਪ ਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਪੈ ਸਿਰ ਸੇ ਪੂਰੀ ਗੁਰ ਤੇ ਜਾਣ ਸੰਤੇ ਪਨੀਤ ਕਾ ਤੇ ਪਿਤ ਸੰਤ ਗੁਰ ਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਨ ਰਾਗੇ ਵਾਜੇ ਅਨਹਾਰ ਤੂਰੇ ਮੋਦਾਮਣੀ ਮੱਲਾ ਪੰਜਾ ਥਾਰਵੇ ਤਨ ਵਸਤੂ ਪਈਓ ਸਾਸਨ ਤੋਖ ਵਿਚਾਰ ਅਮਰਤ ਨਾਨਕ ਥਾਰ ਕਾ ਪਈਓ ਜਿਸ ਕਾ ਸਭ ਸਰਦਾਰ ਜੀ ਕੋ ਖਾਂ ਜੀ ਕੋ ਪੰਚਾਇ ਜਿਸ ਕਾ ਉਹੇ ਆਦਾਰ ਏ ਵਸੀ ਨ ਜਾਇ ਨਿਤ ਨਿਤ ਰਾਖੁਰ ਤਾਰਉ ਤਮ ਸੰਸਾਰ ਚਰਨ ਰਗ ਤਰੀਏ ਸਭ ਨਾਨਿਕ ਬ੍ਰਹਮ ਫਸਾਰੋ ਸਲੋਕ ਮੰਲਾ ਪੰਜਵਾਂ 13 ਕੀਤਾ ਜਾਤੋ ਨਾਹੀ ਮੈਨੂੰ ਜੋ ਕੀ ਤੋਈ ਮੈ ਨਿਰਗੁਣ ਆਰੇ ਖੁ ਗੁਣ ਨਾਹੀ ਆਪੇ ਤਰਸ ਪੇ ਹੋਈ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਲੇਤਾ ਜੀਵਾ ਤਨ ਮਨ ਥੀਵੇ ਹਰਿਆ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਲੇਤਾ ਜੀਵਾ ਤਨ ਮਨ ਥੀਵੇ ਹਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ